ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਉੱਨੀ ਸੌ ਛਿਆਸੀ ਦੇ ਮਈ ਮਹੀਨੇ ਦਾ ਇੱਕ ਦਿਨ, ਅਸਥਾਨ ਪੰਜਾਬ ਦੀ ਸਿਕਿਉਰਿਟੀ ਜੇਲ੍ਹ ਸੰਗਰੂਰ। ਇਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਿਨ੍ਹਾਂ ਨੂੰ ਛੱਬੀ ਜਨਵਰੀ ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨਿਯੁਕਤ ਕੀਤਾ ਜਾਂਦਾ, ਭਾਈ ਗੁਰਦੇਵ ਸਿੰਘ ਜੀ ਕੌਂਕੇ ਹਰਿਆਣੇ ਦੇ ਵਿੱਚ ਆਪਣਾ ਪੁਲਿਸ ਰਿਮਾਂਡ ਕੱਟ ਕੇ ਆਉਂਦੇ ਹਨ ਜੇਲ੍ਹ ਦੇ ਵਿੱਚ। ਉਹਨਾਂ ਨੂੰ ਹਰਿਆਣਾ ਦੀ ਪੁਲਿਸ ਸੰਗਰੂਰ ਜੇਲ੍ਹ ਦੇ ਵਿੱਚ ਛੱਡ ਕੇ ਜਾਂਦੀ ਆ। ਤਾਂ ਉਸ ਵੇਲੇ ਜੋ ਜੇਲ੍ਹ ਦਾ ਸੁਪਰਡੈਂਟ ਜਗਰੂਪਾ ਹੁੰਦਾ, ਉਹ ਜਥੇਦਾਰ ਸਾਹਿਬ ਨੂੰ ਕਹਿੰਦਾ ਕਿ ਜੀ ਜਥੇਦਾਰ ਜੀ, ਇਹ ਸਿਕਿਉਰਿਟੀ ਜੇਲ੍ਹ ਆ, ਇਸ ਕਰਕੇ ਤੁਸੀਂ ਗਾਤਰਾ ਨਹੀਂ ਪਹਿਨ ਸਕਦੇ, ਤੁਸੀਂ ਇਸ ਨੂੰ ਉਤਾਰ ਦਿਓ। ਤਾਂ ਭਾਈ ਗੁਰਦੇਵ ਸਿੰਘ ਜੀ ਕੌਂਕੇ ਕਹਿੰਦੇ ਕਿ ਮੈਂ ਇਸ ਨੂੰ ਪਹਿਨਣ ਦਾ ਹੱਕ ਰੱਖਦਾ, ਤੂੰ ਆਪਣੇ ਆਈ ਜੀ ਨੂੰ ਪੁੱਛ ਲਾ, ਮੈਂ ਬਤੌਰ ਜਥੇਦਾਰ ਇਸ ਨੂੰ ਪਹਿਨਣ ਦਾ ਮੇਰੇ ਕੋਲ ਅਧਿਕਾਰ ਹੈ। ਤਾਂ ਜਗਰੂਪੇ ਨੇ ਆਖਿਆ ਕਿ ਨਹੀਂ, ਇਵੇਂ ਨਹੀਂ ਹੋ ਸਕਦਾ, ਤੁਹਾਨੂੰ ਇਹ ਲਾਹੁਣਾ ਹੀ ਪਏਗਾ। ਤਾਂ ਜਥੇਦਾਰ ਸਾਹਿਬ ਕਹਿੰਦੇ ਕਿ ਨਹੀਂ, ਮੈਂ ਤੇ ਇਹਨੂੰ ਨਹੀਂ ਲਾਹਾਂਗਾ। ਤਾਂ ਉਸ ਵੇਲੇ ਜਗਰੂਪੇ ਨੇ ਉੱਥੇ ਖੜ੍ਹੇ ਚਾਰ ਸੰਤਰੀਆਂ ਨੂੰ ਆਖਿਆ ਕਿ ਤੁਸੀਂ ਭਾਈ ਸਾਹਿਬ ਦਾ ਗਾਤਰਾ ਉਤਾਰ ਦਿਓ। ਜਦੋਂ ਉਹਨਾਂ ਵੱਲ ਜਥੇਦਾਰ ਸਾਹਿਬ ਨੇ ਵੇਖਿਆ ਤਾਂ ਉਹਨਾਂ ਨੇ ਇੱਕਦਮ ਨੀਵੀਂ ਪਾ ਲਈ ਔਰ ਸਿਰ ਫੇਰ ਦਿੱਤੇ। ਔਰ ਜਗਰੂਪਾ ਆਪਣੇ ਦਫ਼ਤਰ ਦੇ ਵਿੱਚ ਗਿਆ, ਪਿਛਲੇ ਪਾਸਿਓਂ ਕੈਂਚੀ ਲਿਆ ਕੇ ਗਾਤਰਾ ਕੱਟ ਦਿੱਤਾ। ਤਾਂ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਨੇ ਉਹਦੇ ਇੰਨੀ ਜ਼ੋਰ ਦੇ ਨਾਲ ਥੱਪੜ ਮਾਰਿਆ ਕਿ ਧਰਤੀ ਤੇ ਡਿੱਗ ਗਿਆ, ਪੱਗ ਉਹਦੀ ਖਿੱਲਰ ਗਈ। ਤੇ ਉਹਨਾਂ ਚਾਰ ਸੰਤਰੀਆਂ ਦੇ ਵਿੱਚੋਂ, ਚਾਰ ਜੇਲ੍ਹ ਦੇ ਸੁਰੱਖਿਆ ਮੁਲਾਜ਼ਮਾਂ ਦੇ ਵਿੱਚੋਂ ਇੱਕ ਵਿਅਕਤੀ ਫਟਾਫਟ ਅੰਦਰਲਾ ਗੇਟ ਲੰਘ ਕੇ ਜੇਲ੍ਹ ਦੇ ਅੰਦਰ ਦਾਖਲ ਹੋ ਗਿਆ ਔਰ ਉਹਨੇ ਕੱਲੀ ਕੱਲੀ ਬਾਰਕ ਦੇ ਵਿੱਚ ਆਣ ਕੇ ਦੱਸ ਦਿੱਤਾ ਕਿ ਅੱਜ ਜੇਲ੍ਹ ਦੀ ਡਿਉਢੀ ਦੇ ਵਿੱਚ ਆਹ ਕੁਝ ਵਾਪਰ ਗਿਆ। ਬਸ ਉਸੇ ਵਕਤ ਹੀ ਅਸੀਂ ਆਪਣੀਆਂ ਬਾਰਕਾਂ ਦੇ ਵਿੱਚੋਂ ਪਲੇਟਾਂ, ਗਲਾਸ ਸਟੀਲ ਦੇ ਸੀ ਜੋ ਸਾਰੇ ਚੱਕ ਚੱਕ ਕੇ ਬਾਹਰ ਸੁੱਟ ਦਿੱਤੇ ਔਰ ਨਾਅਰੇਬਾਜ਼ੀ ਸ਼ੁਰੂ ਹੋ ਗਈ, ਭੁੱਖ ਹੜਤਾਲ ਆਰੰਭ ਹੋ ਗਈ। ਔਰ ਦੋ ਦਿਨ ਤੇ ਦੋ ਰਾਤਾਂ ਇਹ ਭੁੱਖ ਹੜਤਾਲ ਚੱਲਦੀ ਰਹੀ। ਤੀਸਰੇ ਦਿਨ ਸ਼ਾਮ ਨੂੰ।
ਉਸੇ ਹੀ ਜਗਰੂਪੇ ਨੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕੌਂਕੇ ਦੇ ਪੈਰਾਂ ਤੇ ਪੱਗ ਰੱਖ ਕੇ ਆਪਣੀ ਗਲਤੀ ਮੰਨੀ ਔਰ ਉਹਦੇ ਤੋਂ ਬਾਅਦ ਬੇਨਤੀ ਕੀਤੀ ਜਥੇਦਾਰ ਸਾਹਿਬ ਨੂੰ ਕਿ ਤੁਸੀਂ ਮਿੰਨਤ ਨਾਲ ਹੀ ਭੁੱਖ ਹੜਤਾਲ ਖਤਮ ਕਰਾ ਦਿਓ। ਔਰ ਉਹਦੇ ਤੋਂ ਬਾਅਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਨੇ ਕੱਲੀ ਕੱਲੀ ਬਾਰਕ ਦੇ ਵਿੱਚ ਆਣ ਕੇ ਭੁੱਖ ਹੜਤਾਲ ਕਰਨ ਵਾ ਭੁੱਖ ਹੜਤਾਲ ਨੂੰ ਖਤਮ ਕਰਨ ਵਾਸਤੇ ਆਖਿਆ ਸੀ। ਜਦੋਂ ਜਥੇਦਾਰ ਸਾਹਿਬ ਸਾਡੀ ਬਾਰਕ ਨੰਬਰ ਤਿੰਨ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਬਰਾਂਡੇ ਦੇ ਵਿੱਚ ਆਉਂਦਿਆਂ ਹੀ ਬਾਰਕ ਨੂੰ ਮੱਥਾ ਟੇਕਿਆ ਧਰਤੀ ਨੂੰ ਹੱਥ ਲਗਾ ਕੇ। ਤਾਂ ਸਾਡੇ ਨਾਲ ਇੱਕ ਸਿੰਘ ਹੁੰਦਾ ਸੀ ਰੋਪੜ ਦਾ, ਤੇ ਉਹ ਆਖਣ ਲੱਗਾ ਕਿ ਜਥੇਦਾਰ ਜੀ, ਇਹ ਤੁਸੀਂ ਕੀ ਕਰਦੇ ਆ? ਤਾਂ ਜਥੇਦਾਰ ਸਾਹਿਬ ਦਾ ਜਵਾਬ ਸੀ ਕਿ ਇਹ ਮੈਂ ਇਸ ਧਰਤੀ ਨੂੰ ਨਮਸਕਾਰ ਮੈਂ ਤਾਂ ਕੀਤੀ ਆ ਇਸ ਜਗ੍ਹਾ ਨੂੰ ਕਿ ਇੱਥੇ ਮੇਰੀ ਕੌਮ ਦੇ ਨੌਜਵਾਨ ਆ ਜਿਹੜੇ ਕੌਮ ਦੀ ਖਾਤਰ ਇੱਥੇ ਨਜ਼ਰਬੰਦ ਆ ਔਰ ਇੱਥੇ ਬਾਣੀ ਪੜ੍ਹਦੇ ਆ। ਸੋ ਆਣ ਕੇ ਜਥੇਦਾਰ ਸਾਹਿਬ ਨੇ ਇਹ ਤੋਂ ਬਾਅਦ ਬੇਨਤੀ ਕੀ ਹੁਕਮ ਕੀਤਾ ਕਿ ਤੁਹਾਨੂੰ ਮੇਰੀ ਬੇਨਤੀ ਆ ਕਿ ਤੁਸੀਂ ਹੁਣ ਭੁੱਖ ਹੜਤਾਲ ਖਤਮ ਕਰ ਦਿਓ। ਤਾਂ ਉਸ ਵੇਲੇ ਇੱਕ ਹੋਰ ਸਿੰਘ ਨੇ ਜਥੇਦਾਰ ਸਾਹਿਬ ਨੂੰ ਆਖਿਆ ਕਿ ਜਥੇਦਾਰ ਜੀ, ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ, ਜੋ ਕਿ ਸਰਬ ਉੱਚ ਅਸਥਾਨ ਆ। ਸੋ ਅਸੀਂ ਚਾਹੁੰਦੇ ਆ ਕਿ ਤੁਹਾਡੇ ਕੋਲੋਂ ਗਲਤੀ ਜਗਰੂਪਾ ਨਹੀਂ ਬਲਕਿ ਜੇਲ੍ਹਾਂ ਦਾ ਆਈ ਜੀ ਆ ਜਿਹੜਾ ਪੰਜਾਬ ਦਾ, ਉਹ ਆਣ ਕੇ ਮੰਨੇ। ਤਾਂ ਜਥੇਦਾਰ ਸਾਹਿਬ ਦਾ ਜਵਾਬ ਸੀ ਕਿ ਨਹੀਂ, ਉਸ ਦੁਸ਼ਟ ਨਾਲ ਜਿੰਨੀ ਹੋ ਗਈ ਬਹੁਤ ਆ, ਉਹਨੇ ਆਪਣੀ ਗਲਤੀ ਮੰਨ ਲਈ ਆ, ਮਾਫੀ ਮੰਗ ਲਈ ਆ, ਔਰ ਮੈਂ ਨਹੀਂ ਚਾਹੁੰਦਾ ਕਿ ਮੇਰੀ ਖਾਤਰ ਤੁਸੀਂ ਭੁੱਖੇ ਰਹੋ, ਕਿਉਂਕਿ ਜਥੇਦਾਰ ਸਾਹਿਬ ਖਾਲਿਸਤਾਨ ਦੀ ਆਜ਼ਾਦੀ ਵਾਸਤੇ ਲੜਨ ਵਾਲੇ ਨੌਜਵਾਨਾਂ ਨੂੰ ਆਪਣੇ ਪੁੱਤਰਾਂ ਵਾਂਗ ਪਿਆਰ ਕਰਿਆ ਕਰਦੇ ਸਨ। ਸੋ ਇਹਦੇ ਤੋਂ ਬਾਅਦ ਤੀਜੇ ਦਿਨ ਜਥੇਦਾਰ ਸਾਹਿਬ ਨੇ ਸਾਰੀ ਜੇਲ੍ਹ ਦੇ ਵਿੱਚ ਆਣ ਕੇ ਕੱਲੀ ਕੱਲੀ ਬਾਰਕ ਦੇ ਮੂਹਰੇ ਕੀਰਤਨ ਕੀਤਾ। ਜਦੋਂ ਸਾਡੇ ਵਾਲੀ ਬਾਰਕ ਦੇ ਵਿੱਚ ਆਏ, ਬਰਾਂਡੇ ਦੇ ਵਿੱਚ ਉਹਨੇ ਦੀਵਾਨ ਲਗਾਇਆ ਔਰ ਇਸ ਧਾਰਨਾ ਦੇ ਨਾਲ ਉਹਨੇ ਕੀਰਤਨ ਆਰੰਭ ਕੀਤਾ ਸੀ, ਧੰਨਵਾਦ ਕਰੋ ਗੁਰੂ ਨਾਨਕ ਦਾ, ਧੰਨਵਾਦ ਕਰੋ ਗੁਰੂ ਨਾਨਕ ਦਾ। ਔਰ ਇਹਦੇ ਤੋਂ ਬਾਅਦ ਉਹਨੇ ਇਸ ਧਾਰਨਾ ਦੀ ਪੂਰੀ ਤਰ੍ਹਾਂ ਦੇ ਨਾਲ ਵਿਆਖਿਆ ਕੀਤੀ ਔਰ ਕੀਰਤਨ ਕਰਦੇ ਕਰਦੇ ਇੰਨੇ ਭਾਵੁਕ ਹੋ ਗਏ ਤੇ ਕਹਿਣ ਲੱਗੇ ਕਿ ਜੇ ਮੈਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਪੁੱਛਿਆ ਕਿ ਤੂੰ ਮੇਰੇ ਤਖਤ ਦਾ ਜਥੇਦਾਰ ਬਣ ਗਿਆ, ਤੂੰ ਇਹਦੇ ਯੋਗ ਸੀ, ਤਾਂ ਕਹਿੰਦੇ ਕਿ ਮੈਂ ਉਦੋਂ ਉਸ ਵੇਲੇ ਕੀ ਜਵਾਬ ਦਿਆਂਗਾ, ਕਿਉਂਕਿ ਆਪਣੇ ਆਪ ਨੂੰ ਉਹ ਇੰਨਾ ਨਿਮਾਣਾ ਔਰ ਇੰਨੀ ਨਿਮਰਤਾ ਵਾਲਾ ਸਮਝਦੇ ਸਨ।
ਸੋ ਅੱਜ ਜੇ ਆਪਾਂ ਜਥੇਦਾਰਾਂ ਵੱਲ ਵੇਖੀਏ ਤਾਂ ਫਟਾਫਟ ਭੱਜੇ ਫਿਰਦੇ ਆ ਗਲ ਦੇ ਵਿੱਚ ਜਥੇਦਾਰੀ ਦਾ ਸਰੋਪਾ ਪਵਾਉਣ ਵਾਸਤੇ, ਤੇ ਉਹ ਸਿੱਖ, ਉਹ ਮਹਾਂਪੁਰਖ ਜਿਹਨੇ ਬੰਦ ਬੰਦ ਕਟਵਾ ਕੇ ਸ਼ਹਾਦਤ ਪਾ ਲਈ, ਜਿਹਦਾ ਰੋਮ ਰੋਮ ਗੁਰਬਾਣੀ ਦੇ ਰੰਗ ਵਿੱਚ ਰੰਗਿਆ ਹੋਇਆ ਸੀ, ਜਿਹੜਾ ਇੱਕ ਦਿਨ ਦੇ ਵਿੱਚ ਇੱਕ ਸੌ ਇੱਕ ਪਾਠ ਜਪਜੀ ਸਾਹਿਬ ਦਾ ਕਰਿਆ ਕਰਦਾ ਸੀ, ਉਹ ਕੀ ਸੋਚ ਰੱਖ ਰਿਹਾ ਹੈ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਦੇ ਸਬੰਧ ਵਿੱਚ। ਸੋ ਇਸੇ ਤਰ੍ਹਾਂ ਹੀ ਭਾਈ ਗੁਰਦੇਵ ਸਿੰਘ ਜੀ ਕੌਂਕੇ ਸੰਗਰੂਰ ਤੋਂ ਬਾਅਦ ਨਾਭੇ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤੇ ਗਏ। ਉਹਨਾਂ ਦਾ ਨਾਭੇ ਜੇਲ੍ਹ ਦਾ ਚਲਾਨ ਪਾ ਦਿੱਤਾ ਗਿਆ। ਨਾਭੇ ਗਏ ਤਾਂ ਉੱਥੇ ਇਹਨਾਂ ਨੂੰ ਅੱਠ ਚੱਕੀਆਂ ਦੇ ਵਿੱਚ ਬੰਦ ਕੀਤਾ ਗਿਆ। ਅੱਠ ਚੱਕੀਆਂ ਜੇਲ੍ਹ ਦੀ ਜੋ ਡਿਉਢੀ ਆ ਉਹਦੇ ਬਿਲਕੁਲ ਨਾਲ ਹੈ, ਸੱਜੇ ਹੱਥ। ਤਾਂ ਇੱਕ ਦਿਨ ਮੇਰਾ ਬਹੁਤ ਹੀ ਪਿਆਰਾ ਵੀਰ ਔਰ ਕਈ ਕੇਸਾਂ ਦੇ ਵਿੱਚ ਮੁਕੱਦਮੇਵਾਰ ਭਾਈ ਜਗਜੀਤ ਸਿੰਘ ਗਿੱਲ ਗੰਗਾ ਨਗਰ ਚੰਡੀਗੜ੍ਹ ਤੋਂ ਗ੍ਰਿਫਤਾਰ ਹੋਣ ਤੋਂ ਬਾਅਦ ਪੁਲਿਸ ਰਿਮਾਂਡ ਕੱਟ ਕੇ ਨਾਭਾ ਜੇਲ੍ਹ ਦੇ ਵਿੱਚ ਆਇਆ ਔਰ ਉਸ ਨੂੰ ਅੱਠ ਚੱਕੀਆਂ ਦੇ ਵਿੱਚ ਹੀ ਇੱਕ ਚੱਕੀ ਦੇ ਵਿੱਚ ਆ ਕੇ ਜੇਲ੍ਹ ਵਾਲਿਆਂ ਨੇ ਬੰਦ ਕਰ ਦਿੱਤਾ। ਕੰਧਾਂ ਦਾ ਆਸਰਾ ਲੈ ਕੇ ਉਹ ਤੁਰਦਾ ਸੀ, ਇੰਨੀ ਬੁਰੀ ਹਾਲਤ ਸੀ, ਇੰਨਾ ਜ਼ਿਆਦਾ ਉਹਨੂੰ ਇੰਟਰੋਗੇਟ ਕੀਤਾ ਸੀ ਪੁਲਿਸ ਨੇ। ਔਰ ਅਗਲੇ ਦਿਨ ਜਦੋਂ ਬੰਦੀ ਖੋਲ੍ਹੀ ਚੱਕੀ ਦੀ ਤਾਂ ਬਾਕੀਆਂ ਦੀਆਂ ਬਾਕੀ ਸਾਰੀਆਂ ਸੱਤ ਚੱਕੀਆਂ ਦੀ ਬੰਦੀ ਖੁੱਲ੍ਹ ਗਈ, ਪਰ ਅੱਠਵੀਂ ਚੱਕੀ ਦਾ ਜਿੰਦਰਾ ਨਾ ਖੁੱਲ੍ਹਿਆ। ਤਾਂ ਭਾਈ ਗੁਰਦੇਵ ਸਿੰਘ ਜੀ ਕੌਂਕੇ ਅਹਾਤੇ ਦੇ ਵਿੱਚ ਫਿਰ ਰਹੇ ਸੀ ਪਾਠ ਕਰਦੇ, ਤਾਂ ਉਹਨਾਂ ਦੀ ਨਿਗਾਹ ਪਈ ਕਿ ਇੱਕ ਚੱਕੀ ਅਜੇ ਤੱਕ ਬੰਦ ਆ, ਇਹਦਾ ਦਰਵਾਜ਼ਾ ਕਿਉਂ ਨਹੀਂ ਖੁੱਲ੍ਹਿਆ। ਤਾਂ ਉਹਨਾਂ ਫਟਾਫਟ ਜੋ ਉੱਥੇ ਬੈਰਕ ਦਾ ਸੰਤਰੀ ਸੀ ਅੱਠ ਚੱਕੀਆਂ ਦਾ, ਉਹਨੂੰ ਆਵਾਜ਼ ਮਾਰੀ। ਉਹਨੂੰ ਪੁੱਛਿਆ ਕਿ ਭਾਈ ਸਾਨੂੰ ਤੂੰ ਬਾਹਰ ਕੱਢ ਦਿੱਤਾ ਕਿ ਆਹ ਨੌਜਵਾਨ ਨੂੰ ਬਾਹਰ ਕਿਉਂ ਨਹੀਂ ਕੱਢਿਆ? ਤਾਂ ਉਹ ਸੰਤਰੀ ਕਹਿਣ ਲੱਗਾ ਕਿ ਜਥੇਦਾਰ ਜੀ, ਇਹ ਬਹੁਤ ਖਤਰਨਾਕ ਬੰਦਾ ਆ, ਇਹ ਕਪੂਰਥਲਾ ਜੇਲ੍ਹ ਦੇ ਵਿੱਚੋਂ ਦੋ ਬੰਦੇ ਮਾਰ ਕੇ ਭੱਜ ਗਿਆ ਸੀ ਔਰ ਇਹਨੇ ਰਾਜਸਥਾਨ ਦੀ ਜੇਲ੍ਹ ਦੇ ਵਿੱਚੋਂ ਤਰੀਕ ਭੁਗਤਣ ਜਾ ਰਹੇ ਦੋ ਬੰਦੇ ਛੁਡਾ ਲਏ ਸੀ ਔਰ ਦੋ ਪੁਲਿਸ ਵਾਲੇ ਮਾਰਤੇ ਸੀ ਤੇ ਦੋ ਇਹਨੇ ਜ਼ਖਮੀ ਕਰਤੇ ਸੀ। ਸੋ ਇਸ ਕਰਕੇ ਇਹਨੂੰ ਬਾਹਰ ਕੱਢਣ ਵਾਸਤੇ ਬਹੁਤ ਸਖਤੀ ਦੀ ਹਦਾਇਤ ਆ ਕਿ ਇਹਨੂੰ ਬਾਹਰ ਨਹੀਂ ਕੱਢਿਆ ਜਾਊਗਾ। ਤਾਂ ਭਾਈ ਗੁਰਦੇਵ ਸਿੰਘ ਜੀ ਕੌਂਕੇ ਨੇ ਉਸ ਵੇਲੇ ਫੇਰ ਇੱਕ ਬਾਪ ਵਾਲਾ ਫਰਜ਼ ਨਿਭਾਇਆ। ਉਸ ਸੰਤਰੀ ਨੂੰ ਆਖਿਆ ਕਿ ਜਾ ਆਪਣੇ ਸੁਪਰਡੈਂਟ ਨੂੰ ਕਹਿ ਕਿ ਜਾਂ ਤੇ ਮੈਨੂੰ ਵੀ ਇਹਦੇ ਵਾਂਗ ਬੰਦ ਕਰ ਦੇਵੇ ਤੇ ਜਾਂ ਇਹਨੂੰ ਵੀ ਮੇਰੀ ਵਾਂਗ ਬਾਹਰ ਕੱਢੇ। ਤਾਂ ਅੱਧੇ ਘੰਟੇ ਬਾਅਦ ਲਗਭਗ ਉਹ ਸੰਤਰੀ ਵਾਪਸ ਆਇਆ ਤੇ ਆਣ ਕੇ ਉਸਨੇ ਭਾਈ ਜਗਜੀਤ ਸਿੰਘ ਗਿੱਲ ਗੰਗਾ ਨਗਰ ਰਾਜਸਥਾਨ ਪਿੰਡ ਇਕਹੱਤਰ ਆਰਬੀ ਦਾ ਦੀ ਚੱਕੀ ਦਾ ਜਿਹੜਾ ਜਿੰਦਰਾ ਸੀ ਉਹ ਵੀ ਖੋਲ੍ਹ ਦਿੱਤਾ ਔਰ ਉਹਦੀ ਵੀ ਜਥੇਦਾਰ ਸਾਹਿਬ ਵਾਂਗ ਹਾਤਾਬੰਦੀ ਕਰ ਦਿੱਤੀ। ਇਹਦੇ ਤੋਂ ਬਾਅਦ ਜਥੇਦਾਰ ਸਾਹਿਬ ਨੂੰ ਜਨਾਨ ਹਾਤੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਜਿਹੜਾ ਕਿ ਅੱਠ ਚੱਕੀਆਂ ਦੇ ਬਿਲਕੁਲ ਪਿਛਲੇ ਪਾਸੇ ਹੈ। ਔਰ ਜਦੋਂ ਜਥੇਦਾਰ ਸਾਹਿਬ ਇੱਥੇ ਗਏ ਜਨਾਨ ਹਾਤੇ ਦੇ ਵਿੱਚ, ਜੋ ਕਿ ਬਿਲਕੁਲ ਖਾਲੀ ਆ, ਇੱਕ ਵੱਡਾ ਕਮਰਾ ਸੀ ਉਹਦੇ ਵਿੱਚ, ਤਾਂ ਉੱਥੇ ਜਥੇਦਾਰ ਸਾਹਿਬ ਨੇ ਜੋ ਜੇਲ੍ਹ ਦਾ ਸੁਪਰਡੈਂਟ ਆ ਉਹਨੂੰ ਆਖਿਆ ਕਿ ਜਿਹੜੀ ਤੁਸੀਂ ਪੁਕਾਰ ਕਰਦੇ ਆ ਨਾ, ਉਹ ਮੇਰੇ ਜਨਾਨ ਹਾਤੇ ਦੀ ਪੁਕਾਰ ਨਹੀਂ ਹੋਣੀ ਚਾਹੀਦੀ, ਕਿਉਂਕਿ ਮੇਰੀ ਬਿਰਤੀ ਦੇ ਵਿੱਚ ਵਿਘਨ ਪੈਂਦਾ। ਕਿਉਂਕਿ ਨਾਭਾ ਜੇਲ੍ਹ ਆ ਜੋ ਬੜੀ ਪੁਰਾਣੀ ਜੇਲ੍ਹ ਆ, ਉਹਦੇ ਵਿਚਕਾਰ ਇੱਕ ਟਾਵਰ ਆ ਚੱਕਰ ਦੇ ਵਿੱਚ। ਟਾਵਰ 'ਤੇ ਬੈਠਾ ਇੱਕ ਬੰਦਾ ਆਵਾਜ਼ ਮਾਰਦਾ, ਬੋਲ ਭਾਈ ਬਾਰਕ ਨੰਬਰ ਇੱਕ ਸਾਹਿਬ ਅੱਛਾ ਹੈ? ਤਾਂ ਉਸੇ ਵੇਲੇ ਹੀ ਉਸ ਨੰਬਰ ਇੱਕ ਬਾਰਕ ਵਾਲਾ ਜੋ ਸੰਤਰੀ ਹੁੰਦਾ, ਪਹਿਰੇਦਾਰ ਹੁੰਦਾ, ਉਹ ਕਹਿੰਦਾ ਕਿ ਸਭ ਅੱਛਾ ਹੈ। ਅਗਰ ਉਹ ਜਵਾਬ ਨਾ ਦੇਵੇ ਤਾਂ ਸਮਝਿਆ ਜਾਂਦਾ ਕਿ ਕੋਈ ਗੜਬੜ ਹੈ। ਸੋ ਇਸ ਕਰਕੇ ਜਿੰਨਾ ਚਿਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਉੱਥੇ ਰਹੇ ਨਾਭੇ ਜੇਲ੍ਹ ਦੇ ਵਿੱਚ, ਤਾਂ ਉਹਨਾਂ ਦੀ ਪੁਕਾਰ ਉਸ ਦਿਨ ਤੋਂ ਬੰਦ ਕਰ ਦਿੱਤੀ ਗਈ। ਔਰ ਉਹ ਜਿਹੜਾ ਜਨਾਨ ਹਾਤੇ ਦੀ ਦਾ ਜਦੋਂ ਨਾਮ ਆਉਂਦਾ ਸੀ, ਉਸ ਜਨਾਨ ਹਾਤੇ ਤੋਂ ਜੰਪ ਕਰ ਦਿਆ ਕਰਦਾ ਸੀ ਜੋ ਟਾਵਰ ਦੇ ਉੱਤੇ ਬੈਠਾ ਸੰਤਰੀ ਹੁੰਦਾ ਸੀ। ਸੋ ਇਹ ਉਹਨਾਂ ਦੀ ਭਗਤੀ ਦਾ, ਉਹਨਾਂ ਦੀ ਸ਼ਖਸੀਅਤ ਦਾ ਹੀ ਪ੍ਰਤਾਪ ਸੀ, ਉਹਨਾਂ ਦੇ ਬਚਨਾਂ ਦੀ ਬ ਦੀ ਬਚਨਾਂ ਦੇ ਬਲੀ ਹੋਣ ਦੀ ਗੱਲ ਹੀ ਇਸ ਨੂੰ ਆਪਾਂ ਆਖ ਸਕਦੇ ਹਾਂ ਕਿ ਉਹਨਾਂ ਦੇ ਵਿੱਚ ਧਰਮ ਪ੍ਰਤੀ, ਕੌਮ ਪ੍ਰਤੀ ਔਰ ਸੱਚ ਪ੍ਰਤੀ ਕਿੰਨਾ ਉਹਨਾਂ ਦਾ ਵਿਸ਼ਵਾਸ ਸੀ। ਸੋ ਇਸੇ ਕਰਕੇ ਹੀ ਅੱਜ ਕੌਮ ਉਹਨਾਂ ਨੂੰ ਆਵਾਜ਼ਾਂ ਮਾਰਦੀ ਆ, ਜਦੋਂ ਅਕਾਲ ਤਖਤ ਸਾਹਿਬ ਦੇ ਜਾਂ ਤਖਤਾਂ ਦੇ ਜਥੇਦਾਰਾਂ ਵੱਲ ਵੇਖਦੀ ਆ ਤਾਂ ਉਹਨਾਂ ਨੂੰ ਯਾਦ ਆਉਂਦੀ ਆ ਕਿ ਕਾਸ਼ ਕਿ ਕੌਮ ਨੂੰ ਭਾਈ ਗੁਰਦੇਵ ਸਿੰਘ ਜੀ ਕੌਂਕੇ ਵਰਗਾ ਜਥੇਦਾਰ ਮਿਲ ਜਾਵੇ, ਤਾਂ ਕਿ ਕੌਮ ਦੇ ਵਿੱਚ ਜੋ ਮੁਸ਼ਕਲਾਂ ਪੈਦਾ ਹੋਈਆਂ ਹਨ, ਜੋ ਵਾਦ ਵਿਵਾਦ ਚੱਲ ਰਹੇ ਹਨ, ਜੋ ਕੌਮ 'ਤੇ ਜ਼ੁਲਮ ਹੋ ਰਹੇ ਹਨ, ਤਾਂ ਉਹਨਾਂ ਜ਼ੁਲਮਾਂ ਦੇ ਖਿਲਾਫ ਕੌਮ ਸਾਂਝੇ ਪਲੇਟਫਾਰਮ 'ਤੇ ਉਸ ਜਥੇਦਾਰ ਦੀ ਅਗਵਾਈ ਦੇ ਵਿੱਚ ਇਕੱਤਰ ਹੋ ਕੇ ਕੋਈ ਸਾਰਥਕ ਐਕਸ਼ਨ ਕਰ ਸਕੇ। ਸੋ ਇਸੇ ਤਰ੍ਹਾਂ ਬਹੁਤ ਸਾਰੀਆਂ ਯਾਦਾਂ ਹਨ ਜੋ ਆਪਾਂ ਹੌਲੀ ਹੌਲੀ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।